ਔਰ ਉਸ ਤੋਂ ਬਾਅਦ ਸਾਧ ਸੰਗਤ ਜੀ, ਅਸੀਂ ਦੇਖਾਂਗੇ ਕੋਟ ਸ਼ਮੀਰ ਬ੍ਰਾਂਚ ਦੀ ਇੱਕ ਸਕਿੱਟ ਨੂੰ। ਸਾਧ ਸੰਗਤ ਜੀ, ਧੰਨ।
मेरी भक्ति के रंग में रंग देना। रंग देना, रंग देना, रंग देना। रंग मांगो ना लाल और पीला रे। रंग मांगो ना हरा और नीला रे। प्रभु चुनरी मेरी भक्ति के।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਅੱਜ ਦਾ ਪ੍ਰੋਗਰਾਮ ਹੈ?
ਮੈਂ SP Duggal, zone incharge, ਸੰਤ ਨਿਰੰਕਾਰੀ ਮੰਡਲ ਬਠਿੰਡਾ। ਉਹ ਅੱਜ ਇਹ ਬਾਲ ਸਮਾਗਮ ਹੋ ਰਿਹਾ ਹੈ, ਜਿਸ ਵਿੱਚ ਬਠਿੰਡਾ ਜ਼ੋਨ ਦੀਆਂ 32 ਬ੍ਰਾਂਚਾਂ ਦੇ ਬੱਚੇ ਜੋ ਹੈ ਨੇ ਸਾਰੇ ਭਾਗ ਲੈ ਰਹੇ ਨੇ ਔਰ ਇਹਨਾਂ ਬੱਚਿਆਂ ਨੂੰ ਅਧਿਆਤਮਿਕਤਾ ਦੀ ਸਿੱਖਿਆ ਦੇ ਕੇ ਇਹਨਾਂ ਨੂੰ ਅੱਛੇ ਗੁਣਾਂ ਦੀ ਪ੍ਰੇਰਨਾ ਦਿੱਤੀ ਜਾਂਦੀ ਹੈ ਤਾਂ ਕਿ ਆਉਣ ਵਾਲੇ ਸਮੇਂ ਦੇ ਅੱਛੇ ਨਾਗਰਿਕ ਬਣ ਸਕਣ, ਅੱਛੇ ਡਾਕਟਰ, ਅੱਛੇ ਇੰਜੀਨੀਅਰ, ਸਾਇੰਟਿਸਟ ਬਣ ਸਕਣ, ਸਮਾਜ ਨੂੰ ਸੁੰਦਰ ਰੂਪ ਦੇ ਸਕਣ। ਇਹਨਾਂ ਬੱਚਿਆਂ ਨੂੰ ਸਿਖਾਇਆ ਜਾਂਦਾ ਹੈ ਕਿ ਤੁਸੀਂ ਕਿਸ ਤਰ੍ਹਾਂ ਆਪਣੇ ਘਰ ਦੇ ਵਿੱਚ ਮਾਤਾ ਪਿਤਾ ਦਾ ਸਤਿਕਾਰ ਕਰਨਾ ਹੈ ਔਰ ਨਾਲ ਨਾਲ ਆਪਣੇ ਗੁਰੂਜਨਾਂ ਦਾ ਸਤਿਕਾਰ ਕਰਨਾ ਹੈ, ਆਪਣੇ ਨਾਲ ਦੇ ਸਾਥੀ ਦੋਸਤਾਂ ਮਿੱਤਰਾਂ ਨਾਲ ਪਿਆਰ ਕਰਨਾ ਹੈ, ਝਗੜਾ ਨਹੀਂ ਕਰਨਾ ਹੈ, ਗੰਦਗੀ ਨਹੀਂ ਫੈਲਾਉਣੀ ਹੈ ਔਰ ਨਾਲ ਨਾਲ ਪਰਿਆਵਰਨ ਜੋ ਹੈ ਇਸ ਨੂੰ ਸ਼ੁੱਧ ਰੱਖਣ ਲਈ ਬ੍ਰਿਕਸ਼ ਲਗਾਉਣ ਦਾ ਜੋ ਹੈ ਯਤਨ ਕਰਨੇ ਨੇ। ਤੋ ਇਹ ਸਾਰੀਆਂ ਸਿੱਖਿਆਵਾਂ ਇਹਨਾਂ ਬੱਚਿਆਂ ਨੂੰ ਪ੍ਰੇਰਨਾ ਦੇਣ ਦੇ ਲਈ ਪਿੱਛੇ ਅਸੀਂ ਬਠਿੰਡਾ ਭਵਨ ਦੇ ਵਿੱਚ ਸਮਰ ਵਰਕਸ਼ਾਪ ਵੀ ਲਗਾਈ। ਉੱਥੇ ਬੱਚਿਆਂ ਨੂੰ ਅਨੇਕਾਂ ਆਰਟ ਕਰਾਫਟ ਦੀ ਵੀ ਜੋ ਹੈ ਉਹਦੇ ਬਾਰੇ ਜਾਣਕਾਰੀ ਦਿੱਤੀ ਔਰ ਨਾਲ ਨਾਲ ਯੋਗਾ ਵੀ ਜੋ ਹੈ ਕਰਵਾਇਆ ਗਿਆ। ਤੋ ਇਹ ਬੱਚੇ, ਜਿਸ ਤਰ੍ਹਾਂ ਕਿਹਾ ਜਾਂਦਾ ਹੈ, "Child is the father of the man", ਇਹ ਬੱਚੇ ਜੋ ਅੱਛੇ ਗੁਣ ਧਾਰਨ ਕਰਨਗੇ, ਇਹ ਆਉਣ ਵਾਲੇ ਸਮੇਂ ਦੇ ਵਿੱਚ ਅੱਛੇ ਜੋ ਹਨ ਇਨਸਾਨ ਬਣ ਪਾਉਣਗੇ, ਅੱਛੇ ਪਤੀ ਬਣ ਪਾਉਣਗੇ, ਅੱਛੀ ਪਤਨੀ ਬਣ ਪਾਏਗੀ ਔਰ ਇੱਕ ਜ਼ਿੰਮੇਦਾਰ ਨਾਗਰਿਕ ਬਣ ਕੇ ਅੱਛਾ ਸਮਾਜ ਦੀ ਸਿਰਜਣਾ ਕਰ ਪਾਉਣਗੇ। ਤੋ ਸੰਤ ਨਿਰੰਕਾਰੀ ਮਿਸ਼ਨ ਦਾ ਇਹ ਸਲੋਗਨ ਹੈ ਕਿ ਸੰਗਤਾਂ ਨਾਲ ਜੋੜੋ ਬੱਚਿਆਂ ਨੂੰ, ਤਾਂ ਕਿ ਬੱਚੇ ਅਨੇਕਾਂ ਪ੍ਰਕਾਰ ਦੀਆਂ ਬੁਰਾਈਆਂ ਤੋਂ ਬਚੇ ਰਹਿਣ, ਨਸ਼ਿਆਂ ਤੋਂ ਬਚੇ ਰਹਿਣ ਔਰ ਕਿਸੇ ਨਾਲ ਗਲਤ ਵਿਵਹਾਰ ਨਾ ਕਰਨ, ਇਮਾਨਦਾਰੀ ਦੇ ਨਾਲ ਆਪਣਾ ਜੀਵਨ ਗੁਜ਼ਾਰਨ ਦੇ ਇਹਨਾਂ ਨੂੰ ਜੋ ਹੈ ਪ੍ਰੇਰਨਾ ਦਿੱਤੀ ਜਾਂਦੀ ਹੈ। ਤੋ ਅੱਜ 32 ਬ੍ਰਾਂਚਾਂ ਦੇ ਬੱਚੇ ਆਪਣੇ ਆਪਣੇ ਆਈਟਮਾਂ ਲੈ ਕੇ ਆਏ ਨੇ, ਜਿਨ੍ਹਾਂ ਦੇ ਵਿੱਚ ਗੀਤ ਵੀ ਹੈ, ਸਕਿੱਟ ਵੀ ਹਨ, ਸੰਗੀਤ ਵੀ ਹੈ, ਤਾਂ ਕਿ ਹਰ ਪ੍ਰਕਾਰ ਦਾ ਜੋ ਮੈਸੇਜ ਹੈ, ਗੁਰੂਆਂ ਦੇ ਬਚਨ ਵੀ ਸੁਣਾਏ ਜਾਣਗੇ। ਔਰ ਇਸ ਬਾਲ ਸਮਾਗਮ ਦੀ ਜੋ ਪ੍ਰਧਾਨਗੀ ਹੈ, ਅੱਜ ਸਾਡੇ ਦਰਮਿਆਨ ਗੰਗਾ ਨਗਰ ਤੋਂ ਸੰਯੋਜਕ ਮਹਾਤਮਾ ਪੂਜਿਆ ਭਾਈ ਸਾਹਿਬ ਮਦਨ ਸਿੰਘ ਜੀ, ਉਹ ਵੀ ਬੱਚਿਆਂ ਨੂੰ ਉਪਦੇਸ਼ ਦੇਣਗੇ, ਤਾਂ ਕਿ ਇਹ ਸਾਰੇ ਬੱਚੇ ਰਲ ਮਿਲ ਕੇ ਸਮਾਜ ਦਾ ਰੂਪ ਨਿਖਾਰ ਪਾਉਣ। ਐਸਾ ਹੀ ਕਾਰਜਕ੍ਰਮ ਰੱਖਿਆ ਗਿਆ ਹੈ।
ਕੀ ਨਾਮ ਹੈ ਜੀ?
ਦਾਸੀ ਦਾ ਨਾਮ ਸਮਤਾ ਹੈ, ਦਾਸੀ ਕੋਟਸ਼ਮੀਰ ਤੋਂ ਆ। ਅੱਜ ਇੱਥੇ ਨਿਰੰਕਾਰੀ ਮਿਸ਼ਨ ਵੱਲੋਂ, ਬ੍ਰਾਂਚਿਸ ਵੱਲੋਂ ਬਾਲ ਸਮਾਗਮ ਹੋ ਰਿਹਾ। ਇੱਥੇ ਬਹੁਤ ਹੀ ਜ਼ਿਆਦਾ ਅਲੱਗ-ਅਲੱਗ ਬ੍ਰਾਂਚ ਦੇ ਵਿੱਚੋਂ ਬੱਚੇ ਪਾਰਟੀਸਪੇਟ ਕਰਦੇ ਨੇ। ਇੱਥੇ ਬੱਚਿਆਂ ਨੂੰ ਬਹੁਤ ਜ਼ਿਆਦਾ ਸੋਹਣੀ ਸਿੱਖਿਆ ਮਿਲਦੀ ਹੈ, ਤਾਂ ਕਿ ਉਹ ਅੱਗੇ ਜਾ ਕੇ ਸੰਸਾਰ ਦੇ ਵਿੱਚ ਜਦੋਂ ਵਿਚਰਦੇ ਨੇ, ਪਿਆਰ, ਨਿਮਰਤਾ, ਸਹਿਣਸ਼ੀਲਤਾ ਵਰਗੇ ਗੁਣ ਇੱਥੋਂ ਪ੍ਰਾਪਤ ਕਰਦੇ ਨੇ। ਅੱਜ ਸਤਿਗੁਰੂ ਮਾਤਾ ਜੀ ਦੀ ਕਿਰਪਾ ਦੇ ਨਾਲ ਇਹ ਬਹੁਤ ਵਧੀਆ ਸੋਹਣਾ ਦ੍ਰਿਸ਼ ਇੱਥੇ ਬਣਿਆ ਹੋਇਆ ਅਤੇ ਸਾਰੇ ਬੱਚੇ ਬਹੁਤ ਸੋਹਣੀ ਸਿੱਖਿਆ ਇੱਥੋਂ ਪ੍ਰਾਪਤ ਕਰ ਰਹੇ ਨੇ।
ਅਤੇ ਦਾਸੀ ਇਹੀ ਕਹਿਣਾ ਚਾਹੁੰਦੀ ਹੈ ਕਿ ਅੱਜ ਜੋ ਸੰਸਾਰ 'ਚ ਬੱਚੇ ਹਨ ਅਤੇ ਜੋ ਨਿਰੰਕਾਰੀ ਮਿਸ਼ਨ ਦੇ ਬੱਚੇ ਹਨ, ਉਹਨਾਂ 'ਚ ਇਹ ਫਰਕ ਹੈ ਕਿ ਅੱਜ ਜੋ ਬੱਚੇ ਇੱਥੋਂ ਸਿੱਖ ਰਹੇ ਹਨ, ਵੱਡੇ ਹੋ ਕੇ ਇੱਕ ਅੱਛੇ ਨਾਗਰਿਕ ਬਣਦੇ ਹਨ, ਕਿਉਂਕਿ ਉਹਨਾਂ 'ਚ ਅੱਛੇ ਕੁਆਲਿਟੀਜ਼ ਆਉਂਦੀਆਂ ਹਨ। ਅਤੇ ਇੱਥੇ ਟੋਟਲ 32 ਬ੍ਰਾਂਚਾਂ ਆਈਆਂ ਹੋਈਆਂ ਹਨ ਅਤੇ ਸਾਡੇ ਇੱਥੋਂ ਸੂਰਜ ਜੀ ਅੱਜ ਮਹਾਂਪੁਰਸ਼ ਸਟੇਜ 'ਤੇ ਵਿਚਾਰ ਕਰਨਗੇ, ਉਹ ਵੀ ਬੱਚਿਆਂ ਨੂੰ ਬਹੁਤ ਅੱਛੀ ਸ਼ਿਕਸ਼ਾ ਦੇਣਗੇ। ਧੰਨਵਾਦ।
ਆਪਦੀ ਮਰਜ਼ੀ ਨਾਲ ਗਿਆ। ਮੇਰਾ ਬਾਪੂ ਹੁਣ ਮੇਰੇ ਕਹਿਣੇ ਤੋਂ ਬਾਹਰ ਆ। ਅੱਜ ਕੱਲ੍ਹ ਸਾਡੀ ਘੱਟ ਹੀ ਬਣਦੀ ਆ।
ਚੱਲ ਠੀਕ ਆ ਪੁੱਤ।
ਵੇ ਸ਼ਾਬੇ, ਆ ਗਿਆ ਤੂੰ? ਓ ਮੰਮੀ, ਮੇਰਾ ਨਾਮ ਸ਼ੋਭਦੀਪ ਆ, ਸ਼ਾਬਾ ਨਹੀਂ। ਨਹੀਂ, ਜੋ ਵੀ ਹੈ, ਮੇਰੇ ਤਾਂ ਸ਼ਾਬਾ ਹੀ ਰਹੇਗਾ। ਯਾਰ ਮੰਮੀ, ਚਲੋ ਔਖਾ ਨਾ ਹੋ, ਐਂ ਦੱਸ ਰਿਜ਼ਲਟ ਕਦੋਂ ਆਉਣਾ? ਮੈਂ ਦੱਸਿਆ ਤਾਂ ਸੀ, ਕੱਲ ਆ ਰਿਹਾ। ਚੱਲ ਫੇਰ ਠੀਕ ਆ ਪੁੱਤ, ਰੋਟੀ ਖਾ ਲਾ।
ਧੰਨਕਾਰ ਮੰਮੀ ਜੀ। ਧੰਨਕਾਰ ਬੇਟਾ ਜੀ।
ਧੰਨਕਾਰ ਵੀਰੇ ਜੀ।
ਧੰਨਕਾਰ ਜੀ। ਰਾਜ ਬੇਟਾ। ਹਾਂਜੀ ਮੰਮੀ ਜੀ। ਬੇਟਾ, ਪਾਣੀ ਦਾ ਗਲਾਸ ਲੈ ਕੇ ਆਇਓ। ਹਾਂਜੀ ਮੰਮੀ ਜੀ, ਲਿਆਇਆ ਜੀ। ਖੁਸ਼ੀ।
ਜੀ ਮੰਮੀ ਜੀ।
ਬੇਟਾ, ਮੇਰੇ ਕੋਲ ਆਇਓ।
ਆਈ ਮੰਮਾ।
ਲੋ ਮੰਮੀ ਜੀ। ਲਿਆਓ ਬੇਟਾ ਜੀ। ਮੰਮੀ ਜੀ, ਮੈਨੂੰ ਅੱਜ ਸਕੂਲੋਂ ਛੁੱਟੀ ਆ ਤੇ ਮੇਰਾ ਦਿਲ ਕਰਦਾ ਮੈਂ ਕਿਤੇ ਸੇਵਾ ਕਰ ਆਵਾਂ। ਅੱਛਾ ਬੇਟਾ ਜੀ, ਬਹੁਤ ਅੱਛਾ ਧਿਆਨ ਆ। ਮੰਮੀ ਜੀ, ਮੇਰੇ ਦੋਸਤ ਦੇ ਮੰਮੀ ਬਿਮਾਰ ਨੇ, ਮੇਰਾ ਇਹ ਧਿਆਨ ਸੀ ਕਿ ਤੁਸੀਂ ਉਹਨਾਂ ਵਾਸਤੇ ਖਾਣਾ ਬਣਾ ਦਿਓ। ਮੈਂ ਉਹਨਾਂ ਦੇ ਘਰ ਦੇ ਆਵਾਂਗਾ ਤੇ ਨਾਲੇ ਕੋਈ ਹੋਰ ਜ਼ਰੂਰਤ ਹੋਈ ਉਹ ਵੀ ਪੁੱਛ ਆਵਾਂਗਾ। ਠੀਕ ਹੈ ਬੇਟਾ ਜੀ।
ਰਾਜ ਬੇਟਾ, ਕੱਲ੍ਹ ਤੁਹਾਡਾ ਰਿਜ਼ਲਟ ਆ ਰਿਹਾ। ਹਾਂਜੀ ਮੰਮੀ ਜੀ। ਸਤਿਗੁਰ ਦੀ ਕਿਰਪਾ ਨਾਲ ਵਧੀਆ ਹੀ ਆਏਗਾ। ਹਾਂਜੀ ਮੰਮੀ ਜੀ।
ਨੰਬਰ ਘਟਣ ਕਰਕੇ ਤੁਸੀਂ ਸੈਕਿੰਡ ਪੋਜੀਸ਼ਨ ਹਾਸਲ ਕੀਤੀ ਹੈ। ਮੈਂ ਕਿਹਾ ਸੀ ਨਾ ਤੈਨੂੰ। ਮੈਂ ਕੀ ਕਿਹਾ ਸੀ? ਇਹਨੂੰ ਖਿੱਚ ਕੇ ਰੱਖ, ਆਹ ਦੇਖ ਲੈ ਤੇਰੇ ਲਾਡ ਪਿਆਰ ਦਾ ਨਤੀਜਾ। ਤੇ ਫੇਰ ਕੀ ਹੋਇਆ?
ਜੈ। ਨਿਰੰਕਾਰੀ ਰਾਜ ਮਾਤਾ ਗੁਰਬਚਨ ਅਵਤਾਰ ਕੀ। ਔਰ ਸਾਧ ਸੰਗਤ ਜੀ, ਦਾਸ ਨਿਵੇਦਨ ਕਰੇਗਾ ਕਿ ਜਿਤਨਾ ਕੁ ਵੀ ਅਸੀਂ ਅੱਗੇ ਹੋ ਸਕਦੇ ਹਾਂ, ਥੋੜਾ ਥੋੜਾ, ਥੋੜਾ ਥੋੜਾ, ਥੋੜਾ ਥੋੜਾ ਅਸੀਂ ਅੱਗੇ ਹੋਣ ਦਾ ਪ੍ਰਯਾਸ ਕਰੀਏ। ਖਾਸ ਕਰਕੇ ਭੈਣਾਂ ਵਾਲੀ ਸਾਈਡ ਬੇਨਤੀ ਹੈ ਕਿ ਸਤਿਗੁਰੂ ਦਾ ਅੱਜ ਪਰਿਵਾਰ ਹੁੰਮ ਹੁਮਾ ਕੇ ਪਹੁੰਚਿਆ ਹੈ, ਅਸੀਂ ਸਾਰਿਆਂ ਨੂੰ ਪਹਿਲ ਦੇਣੀ ਹੈ, ਜਗ੍ਹਾ ਦੇਣ ਦਾ ਪ੍ਰਯਾਸ ਕਰਨਾ ਹੈ। ਸਾਧ ਸੰਗਤ ਜੀ, प्यार से कहना।
अरे दीवानो, मुझे पहचानो, कहाँ से आया मैं हूँ कौन। अरे
रंग देना, रंग देना, रंग देना।
ਰੰਗ ਦੇਣਾ, ਰੰਗ ਦੇਣਾ, ਰੰਗ ਦੇਣਾ।